ਹਾਂਜੀ, ਜਿਹੜੇ ਚੱਕੀ ਦੇ ਕੰਢੇ ਕੋਲ ਕੋਲ ਰਹਿੰਦੇ ਪਏ ਨੇ, ਆਪਣਾ ਘਰ-ਬਾਰ ਖਾਲੀ ਕੀਤਾ ਜਾਵੇ। ਸ਼੍ਰੀਮਾਨ ਜੀ, ਜਿਹੜੇ ਚੱਕੀ ਦੇ ਕਿਨਾਰੇ ਕਿਨਾਰੇ ਰਹਿੰਦੇ ਪਏ ਨੇ, ਆਪਣਾ ਘਰ ਨੂੰ ਖਾਲੀ ਕੀਤਾ ਜਾਵੇ, ਬਾਹਰ ਆ ਜਾ।
ਜੀ, ਸਾਨੂੰ ਨਾ ਲਗਭਗ ਦੁਪਹਿਰੇ 1 ਵਜੇ ਇਨਫੋਰਮੇਸ਼ਨ ਆਈ ਸੀ ਡੀਸੀ ਆਫਿਸ ਤੋਂ ਕਿ ਕਮਲ ਆਪਣੇ ਜ਼ੋਨ ਹੋਟਲ ਦੇ ਬੈਕ ਸਾਈਡ ਵਾਲਾ ਏਰੀਆ, ਉੱਥੇ ਚੱਕੀ 'ਚ ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਇਹ ਡੇਂਜਰ ਏਰੀਆ 'ਚ ਆ ਗਿਆ ਤੇ ਆਪਾਂ ਲਗਭਗ 10 ਮਿੰਟਾਂ 'ਚ ਆਪਾਂ ਸਾਰੇ ਇੱਥੇ ਪਹੁੰਚੇ ਹਾਂ ਤੇ ਨਾਲ ਜਿਹੜੇ ਵੀ ਘਰ ਸੀਗੇ ਚੱਕੀ ਦੇ ਕੰਢੇ ਕੰਢੇ ਦੇ, ਆਪਾਂ ਉਹ ਇਵੈਕੂਏਟ ਕਰਾ ਰਹੇ ਹਾਂ। ਘਟਨਾ ਕੋਈ ਨਹੀਂ ਹੋਈ, ਪਰ ਆਪਾਂ ਜਸਟ ਫॉर ਸੇਫਟੀ ਮੇਜਰ ਸਾਰਿਆਂ ਨੂੰ ਇਵੈਕੂਏਟ ਕਰਾਤਾ।
ਕਿੰਨੇ ਘਰ ਹੈ ਟੋਟਲ?
ਕਿ ਇਹ ਕੋਈ 10-12 ਘਰ ਹੈਗੇ ਨੇ ਜਿਹੜੇ ਕੰਢੇ ਕੰਢੇ ਨੇ।
ਠੀਕ ਹੈ, ਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤਾ ਗਿਆ ਰਹਿਣ ਦਾ ਅੱਗੇ?
ਇਹ ਆਪਣੇ ਬੀਡੀਪੀਓ ਸਾਹਿਬ ਆਪਣੀ ਇਵੈਕੂਏਸ਼ਨ ਟੀਮਸ ਭੇਜ ਰਹੇ ਨੇ ਵੀ ਜੋ ਵੀ ਹੁੰਦਾ ਜ਼ਰੂਰੀ ਸਮਾਨ ਹੈ, ਉਹ ਇੱਥੋਂ ਸ਼ਿਫਟ ਕਰ ਸਕਣ।
ਠੀਕ ਹੈ। ਤੇ ਅੱਗੇ ਕਿੱਥੇ ਇਹਨਾਂ ਦਾ ਪ੍ਰਬੰਧ ਕਿੱਥੇ ਕੀਤਾ ਜਾਏਗਾ ਪ੍ਰਸ਼ਾਸਨ ਵੱਲੋਂ ਜਿਹੜਾ?
ਇਹਦਾ ਪ੍ਰਬੰਧ ਇਵੈਕੂਏਸ਼ਨ ਸੈਂਟਰ ਸਾਡੇ ਬਣੇ ਆ, Pathankot ਲਈ ਬਣਿਆ, ਇੱਧਰ ਆਪਣੇ ਨੰਗਲਪੁਰ ਵੱਲ ਸੈਂਟਰ ਬਣਿਆ, ਉੱਥੇ ਦਾ ਪ੍ਰਬੰਧ ਸਾਰਾ ਕਰ ਦਿੱਤਾ ਗਿਆ।
ਪ੍ਰਸ਼ਾਸਨ ਨਾਲ ਸਾਨੂੰ ਸਿਰਫ ਇੱਕੋ ਮੈਸੇਜ ਦਿੱਤਾ ਗਿਆ ਕਿ ਆਪਣੇ ਆਪਣੇ ਘਰ ਖਾਲੀ ਕਰ ਦਿਓ। ਉਸ ਤੋਂ ਇਲਾਵਾ ਕੋਈ ਸਾਡੀ ਕੋਈ ਹੈਲਪ ਨਹੀਂ ਕੀਤੀ। ਤੇ ਪਾਣੀ ਜਿਹੜਾ ਪਿਛਲੇ ਡੇਢ ਦੋ ਮਹੀਨੇ ਤੋਂ ਵੱਧ ਰਿਹਾ ਹੌਲੀ ਹੌਲੀ। ਇਹ ਤੁਸੀਂ ਦੇਖ ਸਕਦੇ ਹੋ, ਪਾਣੀ ਦੇਖੋ ਕਿੱਥੇ ਤੱਕ ਚੱਲ ਗਿਆ। ਅਸੀਂ ਕੱਲ ਸਵੇਰ ਦੇ 3 ਵਜੇ ਦੇ ਉੱਠੇ ਦੇ ਆ ਜੀ, ਨਾ ਹੀ ਰੋਟੀ ਖਾਧੀ ਆ, ਨਾ ਕੋਈ ਪਾਣੀ ਪੀਤਾ ਆ ਤੇ ਨਾ ਹੀ ਕੱਪੜੇ ਸਾਡੇ ਗਿੱਲੇ ਹੋ ਗਏ ਆ। ਹੁਣ ਅਸੀਂ ਰੇਨਕੋਟ ਪਾ ਕੇ ਘੁੰਮੇ ਦੇ ਆ ਕਿ ਬਾਰਿਸ਼ ਇੰਨੀ ਜ਼ਿਆਦਾ ਵੱਧ ਗਈ ਹੈ।
ਕਿੰਨੇ ਘਰ ਆ ਇੱਥੇ ਟੋਟਲ ਜਿਹੜੇ ਖਾਲੀ ਹੋ ਰਹੇ ਆ?
ਇੱਥੇ ਹਜੇ ਸਿਰਫ ਇੱਕ ਘਰ, ਉਹ ਸਾਹਮਣੇ ਜਿਹੜਾ ਬਿਲਕੁਲ ਢਾਹ ਦੇ ਨਾਲ ਘਰ ਹੈ। ਤਿੰਨ ਘਰ ਜਿਹੜੇ ਖਾਲੀ ਹੋ ਗਏ ਆ, ਉਹਨਾਂ ਨੇ ਸਮਾਨ ਵੀ ਖਾਲੀ ਕਰਤਾ।
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਫਿਲਹਾਲ?
ਕੁਛ ਨਹੀਂ ਕੀਤਾ ਸਾਡਾ ਪ੍ਰਸ਼ਾਸਨ, ਕੋਈ ਆਈ ਨਹੀਂ ਹਜੇ, ਸਿਰਫ ਉਹਨਾਂ ਦੀ ਇੱਕ ਗੱਡੀ ਆਈ ਆ, ਉਹ ਕਹਿ ਰਹੇ ਘਰ ਖਾਲੀ ਕਰ ਦਿਓ।
ਖਾਲੀ ਕਰਕੇ ਕਿੱਥੇ ਜਾ ਰਹੇ ਹੋ?
ਹਾਂਜੀ, ਕਿਤੇ ਨਹੀਂ, ਰੋਡ ਤੇ ਜਾਵਾਂਗੇ ਜੀ, ਕਿੱਥੇ ਜਾਵਾਂਗੇ?
ਖਾਲੀ ਕਰਕੇ ਕਿੱਥੇ ਜਾ ਰਹੇ ਹੋ ਤੁਸੀਂ ਹੁਣ? ਤੇ ਕਿਹੜਾ ਏਰੀਆ ਕਿਹੜਾ ਪੈ ਜਾਂਦਾ ਪ੍ਰੋਪਰ?
ਇਹ ਵਾਰਡ ਨੰਬਰ 12, ਚੈਲੀ ਰੋਡ, ਜ਼ੋਨ ਪਾਰਕ ਹੋਟਲ ਦੇ ਬੈਕ ਸਾਈਡ।
ਹਾਂਜੀ, ਜਿਹੜੇ ਚੱਕੀ ਦੇ ਕੰਢੇ ਕੋਲ ਕੋਲ ਰਹਿੰਦੇ ਪਏ ਨੇ, ਆਪਣਾ ਘਰ-ਬਾਰ ਖਾਲੀ ਕੀਤਾ ਜਾਵੇ। ਸ਼੍ਰੀਮਾਨ ਜੀ, ਜਿਹੜੇ ਚੱਕੀ ਦੇ ਕਿਨਾਰੇ ਕਿਨਾਰੇ ਰਹਿੰਦੇ ਪਏ ਨੇ, ਆਪਣਾ ਘਰ ਨੂੰ ਖਾਲੀ ਕੀਤਾ ਜਾਵੇ, ਬਾਹਰ ਆ ਜਾ।
ਜੀ, ਸਾਨੂੰ ਨਾ ਲਗਭਗ ਦੁਪਹਿਰੇ 1 ਵਜੇ ਇਨਫੋਰਮੇਸ਼ਨ ਆਈ ਸੀ ਡੀਸੀ ਆਫਿਸ ਤੋਂ ਕਿ ਕਮਲ ਆਪਣੇ ਜ਼ੋਨ ਹੋਟਲ ਦੇ ਬੈਕ ਸਾਈਡ ਵਾਲਾ ਏਰੀਆ, ਉੱਥੇ ਚੱਕੀ 'ਚ ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਇਹ ਡੇਂਜਰ ਏਰੀਆ 'ਚ ਆ ਗਿਆ ਤੇ ਆਪਾਂ ਲਗਭਗ 10 ਮਿੰਟਾਂ 'ਚ ਆਪਾਂ ਸਾਰੇ ਇੱਥੇ ਪਹੁੰਚੇ ਹਾਂ ਤੇ ਨਾਲ ਜਿਹੜੇ ਵੀ ਘਰ ਸੀਗੇ ਚੱਕੀ ਦੇ ਕੰਢੇ ਕੰਢੇ ਦੇ, ਆਪਾਂ ਉਹ ਇਵੈਕੂਏਟ ਕਰਾ ਰਹੇ ਹਾਂ। ਘਟਨਾ ਕੋਈ ਨਹੀਂ ਹੋਈ, ਪਰ ਆਪਾਂ ਜਸਟ ਫॉर ਸੇਫਟੀ ਮੇਜਰ ਸਾਰਿਆਂ ਨੂੰ ਇਵੈਕੂਏਟ ਕਰਾਤਾ।
ਕਿੰਨੇ ਘਰ ਹੈ ਟੋਟਲ?
ਕਿ ਇਹ ਕੋਈ 10-12 ਘਰ ਹੈਗੇ ਨੇ ਜਿਹੜੇ ਕੰਢੇ ਕੰਢੇ ਨੇ।
ਠੀਕ ਹੈ, ਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤਾ ਗਿਆ ਰਹਿਣ ਦਾ ਅੱਗੇ?
ਇਹ ਆਪਣੇ ਬੀਡੀਪੀਓ ਸਾਹਿਬ ਆਪਣੀ ਇਵੈਕੂਏਸ਼ਨ ਟੀਮਸ ਭੇਜ ਰਹੇ ਨੇ ਵੀ ਜੋ ਵੀ ਹੁੰਦਾ ਜ਼ਰੂਰੀ ਸਮਾਨ ਹੈ, ਉਹ ਇੱਥੋਂ ਸ਼ਿਫਟ ਕਰ ਸਕਣ।
ਠੀਕ ਹੈ। ਤੇ ਅੱਗੇ ਕਿੱਥੇ ਇਹਨਾਂ ਦਾ ਪ੍ਰਬੰਧ ਕਿੱਥੇ ਕੀਤਾ ਜਾਏਗਾ ਪ੍ਰਸ਼ਾਸਨ ਵੱਲੋਂ ਜਿਹੜਾ?
ਇਹਦਾ ਪ੍ਰਬੰਧ ਇਵੈਕੂਏਸ਼ਨ ਸੈਂਟਰ ਸਾਡੇ ਬਣੇ ਆ, Pathankot ਲਈ ਬਣਿਆ, ਇੱਧਰ ਆਪਣੇ ਨੰਗਲਪੁਰ ਵੱਲ ਸੈਂਟਰ ਬਣਿਆ, ਉੱਥੇ ਦਾ ਪ੍ਰਬੰਧ ਸਾਰਾ ਕਰ ਦਿੱਤਾ ਗਿਆ।
ਪ੍ਰਸ਼ਾਸਨ ਨਾਲ ਸਾਨੂੰ ਸਿਰਫ ਇੱਕੋ ਮੈਸੇਜ ਦਿੱਤਾ ਗਿਆ ਕਿ ਆਪਣੇ ਆਪਣੇ ਘਰ ਖਾਲੀ ਕਰ ਦਿਓ। ਉਸ ਤੋਂ ਇਲਾਵਾ ਕੋਈ ਸਾਡੀ ਕੋਈ ਹੈਲਪ ਨਹੀਂ ਕੀਤੀ। ਤੇ ਪਾਣੀ ਜਿਹੜਾ ਪਿਛਲੇ ਡੇਢ ਦੋ ਮਹੀਨੇ ਤੋਂ ਵੱਧ ਰਿਹਾ ਹੌਲੀ ਹੌਲੀ। ਇਹ ਤੁਸੀਂ ਦੇਖ ਸਕਦੇ ਹੋ, ਪਾਣੀ ਦੇਖੋ ਕਿੱਥੇ ਤੱਕ ਚੱਲ ਗਿਆ। ਅਸੀਂ ਕੱਲ ਸਵੇਰ ਦੇ 3 ਵਜੇ ਦੇ ਉੱਠੇ ਦੇ ਆ ਜੀ, ਨਾ ਹੀ ਰੋਟੀ ਖਾਧੀ ਆ, ਨਾ ਕੋਈ ਪਾਣੀ ਪੀਤਾ ਆ ਤੇ ਨਾ ਹੀ ਕੱਪੜੇ ਸਾਡੇ ਗਿੱਲੇ ਹੋ ਗਏ ਆ। ਹੁਣ ਅਸੀਂ ਰੇਨਕੋਟ ਪਾ ਕੇ ਘੁੰਮੇ ਦੇ ਆ ਕਿ ਬਾਰਿਸ਼ ਇੰਨੀ ਜ਼ਿਆਦਾ ਵੱਧ ਗਈ ਹੈ।
ਕਿੰਨੇ ਘਰ ਆ ਇੱਥੇ ਟੋਟਲ ਜਿਹੜੇ ਖਾਲੀ ਹੋ ਰਹੇ ਆ?
ਇੱਥੇ ਹਜੇ ਸਿਰਫ ਇੱਕ ਘਰ, ਉਹ ਸਾਹਮਣੇ ਜਿਹੜਾ ਬਿਲਕੁਲ ਢਾਹ ਦੇ ਨਾਲ ਘਰ ਆ। ਤਿੰਨ ਘਰ ਜਿਹੜੇ ਖਾਲੀ ਹੋ ਗਏ ਆ, ਉਹਨਾਂ ਨੇ ਸਮਾਨ ਵੀ ਖਾਲੀ ਕਰਤਾ।
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਫਿਲਹਾਲ?
ਕੁਛ ਨਹੀਂ ਕੀਤਾ ਸਾਡਾ ਪ੍ਰਸ਼ਾਸਨ, ਕੋਈ ਆਈ ਨਹੀਂ ਹਜੇ, ਸਿਰਫ ਉਹਨਾਂ ਦੀ ਇੱਕ ਗੱਡੀ ਆਈ ਆ, ਉਹ ਕਹਿ ਰਹੇ ਘਰ ਖਾਲੀ ਕਰ ਦਿਓ।
ਖਾਲੀ ਕਰਕੇ ਕਿੱਥੇ ਜਾ ਰਹੇ ਹੋ?
ਹਾਂਜੀ।
ਖਾਲੀ ਕਰਕੇ ਕਿੱਥੇ ਜਾ ਰਹੇ ਹੋ ਤੁਸੀਂ ਹੁਣ?
ਕਿਤੇ ਨਹੀਂ, ਰੋਡ ਤੇ ਜਾਵਾਂਗੇ ਜੀ, ਕਿੱਥੇ ਜਾਵਾਂਗੇ?
ਤੇ ਕਿਹੜਾ ਏਰੀਆ ਕਿਹੜਾ ਪੈ ਜਾਂਦਾ ਪ੍ਰੋਪਰ?
ਇਹ ਵਾਰਡ ਨੰਬਰ 12, ਚਲੀ ਰੋਡ, ਜ਼ੋਨ ਪਾਰਕ ਹੋਟਲ ਦੇ ਬੈਕ ਸਾਈਡ।